ਡੀਜੀਪੀ ਪੰਜਾਬ ਅਤੇ ਮਾਨਯੋਗ ਡੀਆਈਜੀ ਫਰੀਦਕੋਟ ਰੇਂਜ ਅਤੇ ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਦੇ ਅਗਵਾਈ ਹੇਠ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਜਿਹੜੇ ਸਮਗਲਰ ਤੇ ਨਸ਼ਾ ਤਸਕਰ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਮੁਹਿੰਮ ਦੇ ਤਹਿਤ ਅੱਜ 19 ਤਰੀਕ ਨੂੰ ਡੀਐਸਪੀ ਧਰਮਕੋਟ ਸਰਦਾਰ ਰਮਨਦੀਪ ਸਿੰਘ ਵੱਲੋਂ ਔਰ ਉਹਨਾਂ ਦੇ ਨਾਲ ਐਸਐਚਓ ਕੋਟ ਈਸੇ ਖਾਂ ਸੁਨੀਤਾ ਰਾਣੀ ਵੱਲੋਂ ਅੰਡਰ ਸੈਕਸ਼ਨ 68F NDPS act ਦੇ ਤਹਿਤ ਦੋ ਜਣਿਆਂ ਦੀ ਪ੍ਰਾਪਰਟੀ ਅਟੈਚ ਕਰਵਾਈ ਗਈ ਹੈ ਔਰ ਇਹਨਾਂ ਚੋਂ ਇੱਕ ਦਾ ਨਾਂ ਠਾਕੁਰ ਸਿੰਘ ਸਨ of Gajjan Singh, ਵਾਸੀ ਦੌਲੇਵਾਲਾ, ਦੂਸਰੇ ਦਾ ਨਾਂ ਰਾਜਵਿੰਦਰ ਕੌਰ ਏਲੀਅਸ ਰਾਜੀ, ਵਾਈਫ ਆਫ ਰਾਮ ਪ੍ਰਕਾਸ਼, ਵਾਸੀ ਦੌਲੇਵਾਲਾ ਹੈ। ਔਰ ਇਹਨਾਂ ਦੀ ਦੋਨਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹਦੀ ਕੁੱਲ ਮਾਲੀਅਤ ਜਿਹੜੀ ਹੈ ਉਹ 1 ਕਰੋੜ 35 ਲੱਖ 54 ਹਜ਼ਾਰ ਦੀ ਬਣਦੀ ਹੈ।